ਅਸਲ ਦੇ ਵਿੱਚ ਇਹ ਇਹ ਜਿਹੜੀਆਂ ਅ, ਧਾਰਨਾਵਾਂ ਨੇ, ਇਹ ਬਣਾਉਣ ਦੇ ਲਈ ਇੱਕ- ਇੱਕ ਪੂਰੀ ਪੂਰੀ ਇੰਡਸਟਰੀ ਹੈ ਜੀ।
ਬਿਲਕੁਲ।
ਔਰ ਜਿੰਨਾ ਕੁ ਸਰਮਾਇਆ ਉਹਦੇ ਵਿੱਚ ਹੈ, ਚਾਹੇ ਸਾਡੇ ਉਹ ਫਿਲਮਾਂ ਨੇ, ਚਾਹੇ ਸਾਡੇ ਉਹ ਨਾਟਕ ਨੇ, ਅ, ਉਹਨਾਂ ਸਾਰੇ ਪ੍ਰਚਾਰ ਸਾਧਨਾਂ ਨੇ ਅ, ਉਹੋ ਜਿਹੀਆਂ ਕਹਾਣੀਆਂ ਦਾ ਚਿਤਰਨ ਕਰਕੇ ਤੇ ਅ, ਅਸੀਂ ਜਿਹੜੀਆਂ ਜੋ ਸਾਨੂੰ ਫਿਲਮਾਂ ਦੇ ਵਿੱਚ, ਟੈਲੀਵਿਜ਼ਨ ਦੇ ਵਿੱਚ ਭੂਤ ਜਿਸ ਤਰ੍ਹਾਂ ਦਾ ਦਿਖਾਇਆ ਜਾਂਦਾ, ਅਸੀਂ ਉਹੋ ਜਿਹਾ ਆਪਣੇ ਦਿਮਾਗ ਦੇ ਵਿੱਚ ਚਿੱਤਰ ਲਿਆ।
ਜੀ। ਬਣਾ।
ਔਰ ਹੁਣ ਵੀ ਹੈ ਜੀ, ਮੈਂ ਕਹਿ ਲਓ ਕਿ ਅ, ਕਰੋੜਾਂ ਰੁਪਈਆ ਜਿਹੜਾ ਜੀ ਉਹ ਜਿਹੜੇ ਇਹ ਜੋਤਸ਼ੀ ਨੇ ਜਾਂ ਫਿਰ ਇਹ ਸਾਧ ਪੁਣੇ ਵਾਲੇ ਨੇ, ਔਰ ਉਹ ਚੈਨਲਾਂ ਨੂੰ ਦੇ ਕੇ ਅਖਬਾਰਾਂ ਦੇ ਜ਼ਰੀਏ ਜਾਂ ਫਿਰ ਵੱਖ-ਵੱਖ ਜਿਹੜੇ ਮੀਡੀਆ ਸਾਧਨ ਨੇ ਉਹਨਾਂ ਦੇ ਜ਼ਰੀਏ ਅ, ਸਾਡੇ ਦਿਮਾਗਾਂ ਨੂੰ ਜਿੰਦਾ ਲਾਉਣ ਤੇ ਖਰਚਦੇ ਨੇ।
ਬਿਲਕੁਲ।
ਔਰ ਮੈਂ ਕਿਉਂਕਿ ਇੱਕ ਵੱਡੀ ਇੰਡਸਟਰੀ ਆ ਔਰ ਅਮ, ਵੱਡੀ ਮਾਤਰਾ ਦੇ ਵਿੱਚ ਮਾਇਆ ਜਿਹੜੀ ਹੈ ਜੀ ਤੁਹਾਡੀਆਂ ਜੇਬਾਂ ਚੋਂ ਕੱਢ ਕੇ ਉਹ ਲਿਜਾਂਦੇ ਨੇ ਔ- ਔਰ ਲੋਕ ਦਿੰਦੇ ਨੇ, ਔਰ ਇਸੇ ਕਰਕੇ ਉਹਨਾਂ ਦਾ ਉਹ ਸਰਕਲ ਚੱਲ ਰਿਹਾ ਜੀ। ਔਰ ਇਹ ਤੋਂ ਅ, ਜਗਿਆਸੂ ਹੋਣ ਦੀ ਲੋੜ ਆ। ਔਰ ਖਾਸ ਤੌਰ ਦੇ ਉੱਪਰ ਅ, ਜਿੰਨੇ ਤਰਕਸ਼ੀਲ ਸੁਸਾਇਟੀ ਦੇ ਇਹ ਕਿੰਨੀ ਜਨਸੰਖਿਆ ਆ ਜਿਹੜੀ ਅ, ਇਸ ਦੇ ਵਿਰੁੱਧ ਬੋਲਦੀ ਆ, ਸਟੈਂਡ ਲੈਂਦੀ ਆ, ਤੇ ਜਿਹੜੀਆਂ ਇਹ ਸ਼ਕਤੀਆਂ ਨੇ ਉਹਨਾਂ ਨੇ ਕੀ ਵਿਗਾੜ ਲਿਆ ਉਹਨਾਂ ਦਾ? ਤੁਹਾਨੂੰ ਕਦੇ ਕੋਈ ਦਾਬਾ ਦੁੱਬਾ ਪਿਆ ਹੈ ਵੀ ਸਾਡੀਆਂ ਸਾਡੇ ਤੋਂ ਖਿਲਾਫ ਬੋਲਦੇ ਹੋ?
ਹਾਂ, ਦਾਬਾ ਤਾਂ ਉਹ ਸਾਧਨ ਤਾਂ ਆਪਦੇ ਵਰਤਦੇ ਹੀ ਰਹਿੰਦੇ ਆ।
ਨਹੀਂ ਨਹੀਂ, ਉਹਨਾਂ ਦਾ ਦਾਬਾ ਨਹੀਂ ਵੀ ਰਾਤ ਨੂੰ ਸੁੱਤੇ ਪਿਆ ਉਹ ਦਸਾਹ ਘੁੱਟ ਗਿਆ ਹੋਵੇ, ਉਹਨਾਂ ਰੂਹਾਂ ਨੇ ਕੋਈ ਕਲਪਾਇਆ ਹੋਵੇ।
ਆ ਨਹੀਂ ਨਹੀਂ, ਇਹ ਦਾਬਾ ਨਹੀਂ ਪਿਆ। ਫਾਜ਼ਿਲਕਾ ਇੱਕ ਜੋਤਸ਼ੀ ਨਾਲ ਪੰਗਾ ਪਿਆ ਤੇ ਉਹਨੇ ਆਰਐਸਐਸ ਦੇ ਵਲੰਟੀਅਰਾਂ ਨੂੰ ਤਿਆਰ ਕਰਕੇ ਤੇ ਸਰਕਾਰ ਤੇ ਪ੍ਰੈਸ਼ਰ ਪਾ ਕੇ, ਬਾਦਲ ਸੀ ਮੁੱਖ ਮੰਤਰੀ, ਵਿਧਾਨ ਸਭਾ 'ਚ ਸਵਾਲ ਬਣਾ ਕੇ ਤੇ ਉੱਥੇ ਤਰਕਸ਼ੀਲ ਸੁਸਾਇਟੀ ਦੇ ਕਿਤਾਬਾਂ ਤੇ ਲਿਟਰੇਚਰ ਤੇ ਪਾਬੰਦੀ ਦਾ ਬਿਆਨ ਦਵਾਤਾ।
ਹਾਂਜੀ। ਹੂੰ। ਪਾਬੰਦੀ ਲਾਤੇ। ਹੂੰ।
ਇਹੋ ਜਿਹੇ ਇਹੋ ਜਿਹੇ ਦਾਬੇ ਤਾਂ ਪਏ ਆ, ਪਰ ਉਹ ਜਿਹੜਾ ਦਾਬਾ ਹੁੰਦਾ ਨਹੀਂ, ਉਹ ਤਾਂ ਮੈਂ ਤੁਹਾਨੂੰ
ਹਾਂਜੀ, ਜਾਂ ਕਿਸੇ ਰੂਹ ਨੇ ਕਿਤੇ ਕੀਤਾ ਹੋਵੇ ਵੀ ਕੋਈ ਭੂਤ ਪ੍ਰੇਤ ਨੇ ਕਿਹਾ ਵੀ ਸਾਡੇ ਖਿਲਾਫ ਪ੍ਰਚਾਰ ਕਰਦੇ ਆ ਤੇ ਭਾਈ ਤੁਹਾਨੂੰ ਅਸੀਂ ਸੂਤ ਕਰਦੇ ਆ।
ਨਹੀਂ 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 ਨਹੀਂ, ਉਹ ਖਿਲਾਫ ਵਾਲੀ ਗੱਲ ਤਾਂ ਉਹ ਕਹਿਣਾ ਹੀ ਨਹੀਂ ਸਗੋਂ। ਇਹ ਤੋਂ ਅਗਲੀ ਗੱਲ ਜਿਹੜੀ ਮੈਂ ਹੋਰ ਦੱਸਦਾ ਆਪਣੇ ਮਾਧਿਅਮ ਸਾਰੇ ਸਾਡੇ ਦਰਸ਼ਕਾਂ ਦੇ ਧਿਆਨ 'ਚ ਵੀ ਆ ਜਾਊਗੀ ਵੀ ਤਰਕਸ਼ੀਲ ਸੁਸਾਇਟੀ ਮੌਤ ਤੋਂ ਬਾਅਦ ਕਿਸੇ ਵਿਅਕਤੀ ਨੂੰ ਸਾੜਨ ਦੀ ਥਾਂ ਮੈਡੀਕਲ ਕਾਲਜਾਂ ਨੂੰ ਉਹ ਖੋਜ ਕਾਰਜਾਂ ਵਾਸਤੇ ਦੇ ਦਿੰਦੀ ਹੈ।
ਜੀ। ਹੂੰ। ਜੀ ਜੀ।
ਤੇ ਉਹਦੇ 'ਚ ਨਹੀਂ ਫਿਰ ਉਹਨਾਂ ਦਾ ਕੋਈ, ਕਿਉਂਕਿ ਤਰਕਸ਼ੀਲ ਸੁਸਾਇਟੀ ਸਮਝਦੀ ਹੈ ਵੀ ਕੋਈ ਆਤਮਾ ਨਾਂ ਦੀ ਚੀਜ਼ ਨਹੀਂ ਹੁੰਦੀ ਜਿਹਦੀਆਂ ਮਗਰੋਂ ਗਤੀਆਂ ਕਰਾਉਣੀਆਂ ਪੈਣ, ਤੇ ਉਹ ਫਿਰ ਸਮਾਗਮ ਵੀ ਜਿਹੜਾ ਹੈ ਉਹਨਾਂ ਦੀ ਯਾਦ 'ਚ, ਵਿਛੜੇ ਦੀ ਯਾਦ 'ਚ, ਜੋ ਉਹਦੀ ਜ਼ਿੰਦਗੀ ਦੀਆਂ ਯੋਗਤਾਵਾਂ ਸੀ, ਉਹਦੀਆਂ ਕੁਆਲਿਟੀ ਸੀ, ਉਹਨਾਂ ਨੂੰ ਸਾਂਝਾ ਕਰਨ ਲਈ, ਯਾਦਾਂ ਨੂੰ ਸਾਂਝਾ ਕਰਨ ਲਈ ਕੀਤਾ ਜਾਂਦਾ।
ਹੂੰ ਹੂੰ। ਜੀ ਜੀ ਜੀ। ਹੂੰ। ਜੀ
ਪਰ ਅੱਜ ਤੱਕ ਕਦੇ ਵੀ ਕਿਸੇ ਨਹੀਂ, ਹੁਣ ਤਾਂ ਉਹਦੀ ਗਿਣਤੀ ਆ ਹਜ਼ਾਰਾਂ 'ਚ ਹੋ ਗਈ ਹੈ ਜਿਹੜੇ ਸਰੀਰ ਦਾਨ ਹੋ ਚੁੱਕੇ ਮੈਡੀਕਲ ਕਾਲਜਾਂ ਨੂੰ।
ਜੀ।
ਅੱਜ ਤੱਕ ਕਿਸੇ ਵੀ ਮਰਨ ਵਾਲੇ ਨੇ ਆ ਕੇ ਆਪਦੇ ਪਰਿਵਾਰ ਤੇ ਦਾਬਾ ਨਹੀਂ ਪਾਇਆ ਵੀ ਤੁਸੀਂ ਮੇਰੀ ਪ੍ਰਾਪਰਟੀ ਘਰ-ਬਾਰ ਸਾਂਭ ਲਿਆ ਤੇ ਮੈਨੂੰ ਤੁਸੀਂ ਲੁਧਿਆਣੇ, ਪੀਜੀਆਈ ਚੰਡੀਗੜ੍ਹ ਤੇ ਫਰੀਦਕੋਟ ਮੈਡੀਕਲ ਕਾਲਜ 'ਚ ਕਿਉਂ ਛੱਡਿਆ?
ਹੂੰ।
ਨਹੀਂ ਹੋਇਆ।
ਜੀ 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 ਜੀ।